ਦੇਖੋ ਜੀ, ਤੁਸੀਂ ਮੰਨੋ ਜਾਂ ਨਾ ਮੰਨੋ, ਪਰ ਬਹੁਤ ਹੀ ਜ਼ਿਆਦਾ ਰਿਸਰਚ ਤੋਂ ਬਾਅਦ ਆਹ ਗੱਲ ਤਾਂ ਸਿੱਧ ਹੋ ਗਈ ਵੀ ਜਿਹੜੀ ਆਸ਼ਕੀ ਆ, ਇਹ ਫੜਾਂ ਦੇ ਸਿਰ ਤੇ ਤੇ ਝੂਠ ਦੇ ਸਿਰ ਤੇ ਹੀ ਚੱਲਦੀ ਆ। ਜਿਵੇਂ ਕਹਿੰਦੇ ਨੇ ਵੀ ਜਿੰਨਾ ਜ਼ਿਆਦਾ ਗੁੜ ਪਾਓਗੇ, ਉਨਾ ਹੀ ਜ਼ਿਆਦਾ ਮਿੱਠਾ ਹੋਊਗਾ, ਤਾਂ ਆਸ਼ਕੀ ਦੇ ਵਿੱਚ ਵੀ ਜਿਹੜਾ ਝੂਠ ਆ, ਉਹ ਗੁੜ ਵਾਲਾ ਕੰਮ ਕਰਦਾ ਏ। ਜਿੰਨਾ ਵੱਧ ਤੁਸੀਂ ਝੂਠ ਬੋਲੋਗੇ, ਤੁਹਾਡੀ ਸਹੇਲੀ, ਤੁਹਾਡਾ ਸਹੇਲਾ ਤੁਹਾਨੂੰ ਓਨਾ ਹੀ ਜ਼ਿਆਦਾ ਪਿਆਰ ਕਰੇਗਾ, ਕਿਉਂਕਿ ਇਹ ਗੱਲਾਂ ਮੈਂ ਅੱਖੀਂ ਵੀ ਦੇਖੀਆਂ ਨੇ, ਜਿਹੜੇ ਮੁੰਡੇ ਜਿੰਨਾ ਜ਼ਿਆਦਾ ਝੂਠ ਬੋਲਦੇ ਨੇ, ਉਹਨਾਂ ਦੀ ਸਹੇਲੀ ਉਹਨੂੰ ਓਨਾ ਹੀ ਜ਼ਿਆਦਾ ਪਿਆਰ ਕਰਦੀ ਹੈ। ਤੇ ਪਹਿਲੀ ਗੱਲ ਇਹ ਆ, ਝੂਠ ਬੋਲਣ ਤੋਂ ਪਹਿਲਾਂ ਤੁਹਾਨੂੰ ਕਹਾਣੀਆਂ ਬਣਾਉਣੀਆਂ ਤੇ ਸੁਣਾਉਣੀਆਂ ਆਉਣੀਆਂ ਚਾਹੀਦੀਆਂ ਨੇ। ਤੁਸੀਂ ਸਿੱਧਾ ਹੀ ਝੂਠ ਨਹੀਂ ਬੋਲਣਾ, ਤੁਸੀਂ ਕਹਾਣੀ ਬਣਾਉਣੀ ਆ ਤੇ ਉਲਝਾਉਣੀ ਆ, ਉਹਦੇ ਵਿੱਚ ਝੂਠ ਫਿੱਟ ਕਰਨਾ, ਫੇਰ ਬੋਲਣਾ, ਤਾਂ ਜੋ ਤੁਹਾਡੇ ਪਾਰਟਨਰ ਨੂੰ ਲੱਗੇ ਵੀ ਤੁਸੀਂ ਸਹੀ ਹੋ, ਉਹ ਬੇਫਾਲਤੂ ਹੀ ਤੁਹਾਡੇ ਤੇ ਸ਼ੱਕ ਕਰ ਰਿਹਾ ਸੀ। ਠੀਕ ਹੈ, ਇਹ ਆਸ਼ਕੀ ਦਾ ਸਟਰੋਂਗ ਰੂਲ ਹੈ। ਤੇ ਪਹਿਲੇ ਨੰਬਰ ਤੇ ਇਹ ਗੱਲ ਵੀ ਸਿੱਧ ਹੋ ਗਈ ਵੀ ਜਿਹੜੀ ਆਸ਼ਕੀ ਆ, ਇਹਦੀ ਖੋਜ ਇੰਡੀਆ ਦੇ ਵਿੱਚ ਹੀ ਹੋਈ ਸੀ, ਕਿਉਂਕਿ ਕੋਈ ਗੋਰਾ ਕਾਲਾ ਇਹ ਗੱਲ ਨਹੀਂ ਕਹਿ ਸਕਦਾ ਨਾ ਵੀ ਮੈਂ ਤੇਰੇ ਲਈ ਚੰਨ ਤਾਰੇ ਤੋੜ ਲਿਆਊਂ। ਐਡੀ ਫੜ ਤਾਂ ਕੋਈ ਇੰਡੀਆ ਦਾ ਬੰਦਾ ਹੀ ਮਾਰ ਸਕਦਾ, ਜਿਵੇਂ ਆਪਣੇ ਲੀਡਰ ਮਾਰਦੇ ਨੇ। ਇਧਰੋਂ ਆਲੂ ਪਾਊਂ, ਉਧਰੋਂ ਸੋਨਾ ਨਿਕਲੂ, 15-15 ਲੱਖ ਦਊਂ, ਬਲੈਕ ਮਨੀ ਵਾਪਸ ਆਜੂ। ਇਹ ਸਾਰੀਆਂ ਫੜਾਂ ਇੰਡੀਆ 'ਚ ਹੀ ਵੱਜ ਸਕਦੀਆਂ ਨੇ ਤੇ ਇੰਡੀਆ ਵਿੱਚ ਹੀ ਵੱਜੀਆਂ ਨੇ। ਤੇ ਇਹ ਵੀ ਗੱਲ ਸਿੱਧ ਹੋ ਗਈ ਵੀ ਜਿਹੜੀ ਆਸ਼ਕੀ ਦੀ ਖੋਜ ਆ, ਉਹ ਵੀ ਕਿਸੇ ਬੇਰੁਜ਼ਗਾਰ ਤੇ ਸਿਰੇ ਦੇ ਨੰਗ ਬੰਦੇ ਨੇ ਕੀਤੀ ਸੀ ਇੰਡੀਆ ਦੇ ਨੇ। ਮੈਨੂੰ ਲੱਗਦਾ ਵੀ ਉਹ ਬੰਦਾ ਸਰਕਾਰਾਂ ਵੱਲੋਂ ਸਤਾਇਆ ਹੋਣਾ ਤੇ ਰਾਜਨੀਤੀ ਤੋਂ ਇੰਸਪਾਇਰ ਹੋ ਕੇ ਫਿਰ ਉਹਨੇ ਆਸ਼ਕੀ ਦੀ ਖੋਜ ਕੀਤੀ, ਕਿਉਂਕਿ ਜਿੱਦਾਂ ਝੂਠ ਰਾਜਨੀਤੀ 'ਚ ਚੱਲਦਾ, ਉੱਦਾਂ ਹੀ ਝੂਠ ਆਸ਼ਕੀ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਪਿਆਰ ਪਿਊਰ, ਪੈਸਾ ਪੂਸਾ, ਕੈਰੀਅਰ ਕੁਰੀਅਰ, ਇਹ ਸਭ ਬਾਅਦ ਦੀਆਂ ਗੱਲਾਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਝੂਠ ਬੋਲਣਾ ਆਉਣਾ ਚਾਹੀਦਾ। ਰਾਜਨੀਤੀ ਤੇ ਆਸ਼ਕੀ ਦੇ ਵਿੱਚ ਤੁਸੀਂ ਜਿੰਨਾ ਜ਼ਿਆਦਾ ਝੂਠ ਬੋਲੋਗੇ, ਉਨਾ ਹੀ ਤੁਸੀਂ ਪ੍ਰੋ ਮੈਕਸ ਚੋਟੀ ਦੇ ਆਸ਼ਕ ਤੇ ਚੋਟੀ ਦੇ ਲੀਡਰ ਬਣੋਗੇ। ਐਗਜ਼ਾਮਪਲਾਂ ਤੁਹਾਡੇ ਸਾਹਮਣੇ ਹੀ ਨੇ, ਤੁਸੀਂ ਦੇਖੀ ਨਹੀਂ ਆਪਣੇ ਦੇਸ਼ ਦੇ ਲੀਡਰ? ਇੱਕ ਪਾਸਿਓਂ ਆਲੂ ਪਾਓ, ਸੋਨਾ ਨਿਕਲੂ, ਇਹ ਸਭ ਕੀ ਗੱਲਾਂ ਨੇ? ਇਹ ਵੀ ਫੜਾਂ ਹੀ ਨੇ। ਤੇ ਇੱਕ ਗੱਲ ਜਿਹੜੀ ਇਹ ਸਿੱਧ ਕਰਦੀ ਆ ਵੀ ਜੀ ਆਸ਼ਕੀ ਦਾ ਜਨਮ ਇੰਡੀਆ ਦੇ ਵਿੱਚ ਹੀ ਹੋਇਆ, ਉਹ ਇਹ ਗੱਲ ਆ ਵੀ ਮੈਂ ਤੇਰੇ ਲਈ ਚੰਨ ਤੋੜ ਲਿਆਊਂ, ਤਾਰੇ ਤੋੜ ਲਿਆਊਂ। ਐਡੀ ਵੱਡੀ ਗੱਲ ਕੋਈ ਭਾਰਤੀ ਇੰਡੀਅਨ ਬੰਦਾ ਹੀ ਕਹਿ ਸਕਦਾ, ਗੋਰੇ ਗੋਰੇ ਦੀ ਤਾਂ ਵੱਸ ਦੀ ਗੱਲ ਹੈ ਨਹੀਂ। ਐਡੀ ਫੜ ਤਾਂ ਆਪਣੇ ਭਾਰਤ ਦਾ ਬੰਦਾ ਹੀ ਮਾਰ ਸਕਦਾ ਨਾ, ਕੋਈ ਗੋਰਾ ਤਾਂ ਨਹੀਂ ਮਾਰ ਸਕਦਾ। ਜਦੋਂ ਉਹਨਾਂ ਨੇ ਚੰਨ ਤੇ ਜਾਣਾ ਸੀ, ਉਹਨਾਂ ਨੂੰ ਤਾਂ ਲੱਖਾਂ ਕਰੋੜਾਂ ਰੁਪਏ ਖਰਚ ਕੀਤੇ। ਇੱਧਰ ਆਪਣੇ ਵਾਲੇ ਕਹਿੰਦਾ, ਮੈਂ ਤੈਨੂੰ ਪਿਆਰ ਕਰਦਾ, ਮੈਂ ਤੇਰੇ ਲਈ ਤਾਰੇ ਵੀ ਤੋੜ ਲਿਆਊਂ। ਰੁਪਈਏ ਰੁਪਈਏ ਦੀ ਕੋਈ ਪਰਵਾਹ ਹੀ ਨਹੀਂ। ਮੈਂ ਤੈਨੂੰ ਪਿਆਰ ਕਰਦਾ, ਤੇਰੇ ਲਈ ਤਾਰੇ ਤੋੜ ਲਿਆਊਂ, ਤੂੰ ਤਾਂ ਮੇਰੇ ਲਈ ਚੰਨ ਵਰਗੀ ਆ। ਮਰ ਜਾਣੀ ਤਾਰਿਆਂ ਨੂੰ ਕਰੇ ਟਿੱਚਰਾਂ, ਕੁੜੀ ਚੰਨ ਵਰਗੀ। ਉਹ ਬਾਹਰਲੀਆਂ।